ਸਾਰਿਆਂ ਨੂੰ ਜੈ ਮਾਤਾ ਦੀ ਨਮਸਕਾਰ ਜੀ ਅੱਜ ਬਟਾਲਾ ਦੇ ਵਿੱਚ ਫਿਰ ਇੱਕ ਵੈਲਫਰ ਸੁਸਾਇਟੀ ਖੁੱਲ ਗਈ ਹੈ ਚੰਗੇ ਪਰਿਵਾਰ ਨੇ ਤੇ ਮਾਤਾ ਰਾਣੀ ਦੀ ਵੀ ਕਿਰਪਾ ਕਿਤੇ ਨਾ ਕਿਤੇ ਪਰਿਵਾਰ ਤੇ ਤੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਨੇ ਪਹਿਲਾਂ ਵੀ ਕਰਦੇ ਆਈ ਤੇ ਹੁਣ ਵੀ ਕਰਨਗੇ ਕਹਿੰਦੇ ਨੇ ਕਿ ਸੇਵਾ ਕਰਨ ਦੀ ਭਾਵਨਾ ਜਿਹੜੀ ਹੈ ਪ੍ਰਮਾਤਮਾ ਵੱਲੋਂ ਹੀ ਹੁੰਦੀ ਹੈ ਤਸਵੀਰ ਤੁਹਾਨੂੰ ਦਿਖਾਵਾਂਗੇ ਇੱਕ ਸਮੂੱਚੀ ਟੀਮ ਖੜੀ ਹੈ ਬਟਾਲੇ ਦੀ ਬੰਧਨ ਵੈਲਫਰ ਸੁਸਾਇਟੀ ਰਜਿਸਟਰ ਬਟਾਲਾ ਤੋਂ ਤੇਰੀ ਅੱਜ ਐਤਵਾਰ ਵਾਲੇ ਦਿਨ ਮਾਤਾ ਰਾਣੀ ਦਾ ਨਾਮ ਲੈ ਕੇ ਪਰਮਾਤਮਾ ਦਾ ਓਟ ਅਸਰਾ ਲੈ ਕੇ ਸ਼ੁਰੂਆਤ ਕੀਤੀ ਗਈ ਏ ਜਿਹੜੇ ਚੇਅਰਮੈਨ ਨੇ ਪਉਣ ਵੇਜ ਜੀ ਨੇ ਮਹਿੰਦਰਪਾਲ ਚੰਗਾ ਜੀ ਪ੍ਰੈਜ਼ੀਡੈਂਟ ਨੇ ਸੰਜੀਵ ਅਰੋੜਾ ਜੀ ਸੈਕਟਰੀ ਨੇ ਤੇ ਪ੍ਰਵੇਸ਼ ਰਿੰਕੂ ਜੀ ਕੈਸ਼ੀਅਰ ਨੇ ਤੇ ਸਚਿਨ ਮਹਾਜਨ ਵਾਈਸ ਪ੍ਰੈਜ਼ੀਡੈਂਟ ਨੇ ਸ਼ਾਮ ਚਰਮਾ ਜੀ ਜੁਆਇੰਟ ਸੈਕਟਰੀ ਅਜੇ ਮਹਾਜਨ ਐਡਵਾਈਜ਼ਰ ਨੇ ਸਮੁੱਚੀ ਟੀਮ ਖੜੀ ਏ ਬਟਾਲੇ ਦੀ ਚੰਗਾ ਪਰਿਵਾਰ ਇਹ ਲੋਕਾਂ ਦੀ ਮਦਦ ਕਰਦੇ ਨੇ ਤੇ ਅੱਜ ਕਿਤੇ ਨਾ ਕਿਤੇ ਬੜੀ ਵੱਡੀ ਜ਼ਿੰਮੇਵਾਰੀ ਜਿਹੜੀ ਸਾਰੀ ਟੀਮ ਦੇ ਉੱਤੇ ਪੈ ਗਈ ਆ ਆਪਾਂ ਗੱਲਬਾਤ ਕਰਾਂਗੇ ਕੀ ਕਹਿਣਾ ਹੈ ਮਹਿੰਦਰਪਾਲ ਚੰਗਾ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ ਕਿੱਦਾਂ ਦਾ ਲੱਗਦਾ ਤੇ ਅੱਜ ਅੱਜ ਸ਼ੁਰੂਆਤ ਕੀਤੀ ਗਈ ਐਤਵਾਰ ਵਾਲੇ ਦਿਨ ਮਾਤਾ ਰਾਣੀ ਦਾ ਨਾਮ ਲੈ ਕੇ ਗੱਲਬਾਤ ਕਰਦੇ ਆ ਕੀ ਉਹਨਾਂ ਦਾ ਕਹਿਣਾ ਹੈ ਸੋ ਜੈ ਮਾਤਾ ਦੀ ਜੈ ਮਾਤਾ ਦੀ ਮੈਨੇ ਨੰਬਰ ਤੇ ਮਹਿੰਦਰਪਾਲ ਜੀ ਬਹੁਤ ਬਹੁਤ ਤੁਹਾਨੂੰ ਮੁਬਾਰਕਾ ਸਾਰੀ ਟੀਮ ਨੂੰ ਕਿ ਅੱਜ ਜਿਹੜੀ ਸ਼ੁਰੂਆਤ ਕੀਤੀ ਗਈ ਆ ਤੁਸੀਂ ਮੇਰੇ ਵੱਲੋਂ ਤੇ ਮੇਰੇ ਸਾਰੇ ਪਰਿਵਾਰ ਵੱਲੋਂ ਪੂਰੀ ਟੀਮ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ ਸੋ ਕਿੰਨੇ ਮੈਂਬਰਾਂ ਦੀ ਸ਼ੁਰੂਆਤ ਹੋਈ ਅੱਜ ਤੇ ਕਿੰਨੀ ਖੁਸ਼ੀ ਹੈ ਮਨ ਦੇ ਵਿੱਚ ਕਿਉਂਕਿ ਪਹਿਲਾਂ ਵੀ ਤੁਸੀਂ ਸੇਵਾ ਭਾਵਨਾ ਦੇ ਕੰਮ ਕਰਦੇ ਰਹੇ ਹੋ ਪਰਿਵਾਰ ਸਮੇਤ ਤੇ ਅੱਜ ਵੀ ਜਿਹੜੀ ਹੈ ਨਵੀਂ ਜੁਆਇਨ ਕੀਤੀ ਹੈ ਜੀ ਆਪਾਂ ਤੇ ਅੱਜ ਦਾ ਓਪਨਿੰਗ ਜਿਹੜੀ ਉਹ ਸਿਰਫ 31 ਮੈਂਬਰਾਂ ਨਾਲ ਸ਼ੁਰੂ ਹੋਈ ਹੈ ਜੀ ਓਲੀ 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 ਸਾਡੀ ਟੀਮ ਵੱਡੀ ਹੋ ਜੇਗੀ ਪਰ ਆਪਾਂ ਬਹੁਤ ਵੱਡਾ ਲੈਵਲ ਤੇ ਕੰਮ ਨਹੀਂ ਮਤਲਬ ਇੱਕ ਟੀਮ ਨਹੀਂ ਬਣਾਣੀ ਆਪਾਂ ਜਿੰਨੇ ਕ ਜਾਣੇ ਨੇ ਸਾਰਿਆਂ ਦੀ ਰਾਏ ਲੈ ਕੇ ਜਿੱਦਾਂ ਜਿੱਦਾਂ ਸਾਰੇ ਕੰਮ ਕਰਨਗੇ ਉਹ ਆਪਾਂ ਨਾਲ ਨਾਲ ਸੋ ਚੰਗਾ ਜੀ ਕੇਰੇ ਪੈਲ ਦੇ ਆਧਾਰ ਤੇ ਕੰਮ ਰਹਿਣਗੇ ਕਹਾਂ ਜੇ ਤਾਂ ਆਪਦੇ ਹੋਹੀ ਜੀ ਆਪਾਂ ਜਮੀਨੀ ਲੈਵਲ ਤੇ ਰਹਿਣਾ ਵਾ ਆਪ ਵੀ ਤੇ ਆਪਣੇ ਸਾਰੇ ਸਾਥੀਆਂ ਨੂੰ ਵੀ ਬੇਨਤੀ ਕਰਨਾ ਹੈ ਕਿ ਸਾਰੇ ਮੇਰੇ ਨਾਲ ਪੂਰਾ ਸਾਥ ਦੇਣ ਆਪਾਂ ਜਿੱਦਾਂ ਕੋਈ ਗਰੀਬ ਮਤਲਬ ਪਰਿਵਾਰ ਨੇ ਛੋਟੇ ਛੋਟੇ ਇਹਨਾਂ ਨੂੰ ਛੋਟੀਆਂ ਮਤਲਬ ਮੁਸ਼ਕਲਾਂ ਨੇ ਆਪਾਂ ਉਹਨਾਂ ਦੇ ਪੂਰੇ ਹੱਲ ਕਰਨ ਦੀ ਕੋਸ਼ਿਸ਼ ਕਰਾਂਗੇ ਜਿੰਨਾ ਸਾਡੀ ਸਮਰੱਥਾ ਵਾ ਜਾਂ ਕੁਝ ਵੀ ਜਾਂ ਕੋਈ ਬੱਚੇ ਜਿਨ੍ਹਾਂ ਦੀ ਪੀਸ ਨਹੀਂ ਦਿੱਤੀ ਜਾਂਦੀ ਜਾਂ ਕਿਸੇ ਨੂੰ ਕਿਤਾਬਾਂ ਚਾਹੀਦੀਆਂ ਨੇ ਜਾਂ ਕੋਈ ਸਿਆਲ ਚ ਕੋਈ ਸਵੈਟਰ ਚਾਹੀਦੇ ਨੇ ਕਿਸੇ ਬੱਚੇ ਨੂੰ ਜਾਂ ਕੋਈ ਬੂਟ ਚਾਹੀਦੇ ਨੇ ਆਪਾਂ ਇਸ ਤਰ੍ਹਾਂ ਦੇ ਕੰਮ ਤੋਂ ਸ਼ੁਰੂ ਹੋਣਾ ਸੁਮਿੰਦਰਪਾਲ ਜੀ ਇਹ ਕਹਿੰਦੇ ਨੇ ਕਿ ਚिनेमिਨੇ ਜਿਹੜੇ ਲੋਕ ਹੁੰਦੇ ਨੇ ਪ੍ਰਮਾਤਮਾ ਦੀ ਉਹਨਾਂ ਤੇ ਕਿਰਪਾ ਹੁੰਦੀ ਕਿ ਜਿਹੜੇ ਲੋਕਾਂ ਦੀ ਸੇਵਾ ਕਰਨਾ ਚਾਹੁੰਦੇ ਨੇ ਤੁਹਾਡੇ ਸਾਰੇ ਜਿਹੜੀ ਟੀਮ ਦੇ ਪਰਿਵਾਰਾਂ ਦੇ ਉੱਤੇ ਵੀ ਉਹਨਾਂ ਨੇ ਮੇਰਾ ਭਰਿਆਤ ਰੱਖਿਆ ਤੇ ਤੁਹਾਨੂੰ ਵੀ ਡਿਊਟੀ ਲਈ ਕਿ ਉਹਨਾਂ ਦੀ ਗਰੀਬ ਪਰਿਵਾਰਾਂ ਦੀ ਸੇਵਾ ਕਰਨੀ ਹੈ ਕੀ ਕਹਿਣਾ ਚਾਹੁੰਦੇ ਸਰ ਜੀ ਜਿਹੜੀ ਡਿਊਟੀ ਮੇਰੇ ਪੂਰੇ ਮੇਰੇ ਪਰਿਵਾਰ ਨੇ ਮੈਨੂੰ ਲਈ ਹੈ ਮੈਂ ਪੂਰਾ ਤਨ ਮੰਨਣਾ ਨਿਭਾਉਣ ਦੀ ਕੋਸ਼ਿਸ਼ ਕਰਾਂਗਾ ਤੇ ਪੂਰਾ ਇਹਨਾਂ ਨਾਲ ਸਾਥ ਦੇ ਇਹ ਵੀ ਮੇਰਾ ਪੂਰਾ ਸਾਥ ਦੇਣਾ ਕਿ ਆਪਾਂ ਵੱਧ ਤੋਂ ਵੱਧ ਆਪਣੇ ਸ਼ਹਿਰ ਦੇ ਵਿੱਚ ਕੰਮ ਕਰ ਸਕੀਏ ਮਟਾਲਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਬਟਾਲਾ ਵਾਸੀਆਂ ਨੇ ਇਹੋ ਕਹਿਣਾ ਚਾਹਣਾ ਜੀ ਜੇ ਆਪਾਂ ਕੋਈ ਕੰਮ ਸ਼ੁਰੂ ਹੋਏ ਆਂ ਤੇ ਸਾਨੂੰ ਪੂਰਾ ਪੂਰਾ ਸਹਿਯੋਗ ਦਿਓ ਸਾਡੀ ਮਤ ਕਰੋ ਜਿਹੜੇ ਵੱਡੇ ਨੇ ਸਾਡੇ ਸਿਰ ਤੇ ਹੱਥ ਰੱਖਣਾ ਤੇ ਜਾਂ ਸਾਨੂੰ ਕੁਝ ਦੱਸਣ ਕਿ ਕਿ ਕਿਸ ਰਾਹ ਚੱਲਣਾ ਹੈ ਜਾਂ ਕਿਹੜੇ ਕੰਮ ਕਰਨ ਵਾਲੇ ਨੇ ਆਪਾਂ ਪੂਰਾ ਉਦਾਂ ਕਰਨੀ ਕੋਸ਼ਿਸ਼ ਕਰਾਂਗੇ ਸੋ ਗੱਲਬਾਤ ਕੀਤੀ ਉਹਨਾਂ ਨੇ ਕਿਹਾ ਕਿ ਕੋਈ ਵੀ ਕੰਮ ਹੈ ਸਾਡਾ ਪੂਰਾ ਸਾਥ ਦੋ ਬਟਾਲਾ ਵਾਸੀ ਜੇ ਕੋਈ ਗਲਤੀ ਹੁੰਦੀ ਹੈ ਤਾਂ ਕਿਸੇ ਨੂੰ ਸੁਝਾ ਦੇਣਾ ਤੇ ਉਹ ਵੀ ਜੇਰਾ ਸਾਨੂੰ ਸੁਝਾ ਦਿਓ ਆਪਾਂ ਉਹਨਾਂ ਦੇ ਸੁਝਾਅ ਦੇ ਉੱਤੇ ਖਰੇ ਉਤਰਾਂਗੇ ਗੱਲਬਾਤ ਕਰਦੇ ਆ ਹੋਰ ਵੀ ਮੈਂਬਰਾਂ ਉੱਤੇ ਮੌਜੂਦ ਨੇ ਕੀ ਉਹਨਾਂ ਦਾ ਕਹਿਣਾ ਸੋ ਨਮਸਕਾਰ ਭਾਜੀ ਨਮਸਕਾਰ ਜੀ ਕੀ ਨਾਮ ਦੇ ਪੰਗਲ ਜੀ ਪੰਗਲ ਜੀ ਪਹਿਲੇ ਨੰਬਰ ਤੇ ਤੇ ਸਾਰੀ ਟੀਮ ਨੂੰ ਬਹੁਤ-ਬਹੁਤ ਮੁਬਾਰਕਾਂ ਤੁਹਾਡੇ ਪਰਿਵਾਰ ਨੂੰ ਵੀ ਕਿ ਅੱਜ ਜਿਹੜੀ ਇਹ ਲੋਕਾਂ ਦੀ ਸੇਵਾ ਕਰਨ ਵਾਸਤੇ ਜਿਹੜੀ ਸ਼ੁਰੂਆਤ ਕੀਤੀ ਗਈ ਕੀ ਕਹਿਣਾ ਚਾਹਾਂ ਥੈਂਕ ਯੂ ਸਰ ਪਹਿਲੇ ਤੇ ਪਹਿਲੇ ਸਾਰੇ ਆਪਣੇ ਮੈਂਬਰਸ ਔਰ ਜਿਹੜੇ ਵੀ ਸਾਡੇ ਹੋਰ ਲੋਕ ਅੱਜ ਆਏ ਆ ਸਾਡੇ ਓਪਨਿੰਗ ਅ디 ਅਟੈਂਡ ਕਰਨ ਲਈ ਉਹਨਾਂ ਨੂੰ ਵੈਲਕਮ ਕਰਨਾ ਜੀ ਜੀ ਦਰਦ ਤਾਲੋ ਸਾਡਾ ਮੇਨ ਮੋਟਿਵ ਇਹ ਵਿੱਚ ਸੇਵਾ ਦਾ ਹੀ ਹੈ ਜੋ ਵੀ ਹੋ ਸਕੇ ਕਿਸੇ ਵੀ ਤਰੀਕੇ ਨਾਲ ਜਿੱਥੋਂ ਤੱਕ ਅਸੀਂ ਕਰ ਸਕੀਏ ਅਸੀਂ ਜ਼ਰੂਰ ਕਰਾਂਗੇ ਔਰ ਅੱਜ ਫਾਰਮੇਸ਼ਨ ਹੈ ਟੀਮ ਦਾ ਸਾਰੀ ਟੀਮ ਸਾਡੇ ਇਕੱਠੀ ਹੋਈ ਦੀ ਅਤੇ ਸਾਡੇ ਚੇਅਰਮੈਨ ਨਹੀਂ ਹੈਗੇ ਬਟ ਟੋਟਲ ਟੀਮ ਸਾਡੀ ਇੱਥੇ ਤੁਸੀਂ ਮਿਲ ਲਿਆ ਔਰ ਮੇਨ ਸਾਡਾ ਮੋਟਿਵ ਜਿਹੜਾ ਕੰਮ ਦਾ ਹੈ ਉਹ ਇਹ ਹੈ ਕਿ ਅਤੇ ਕਿਸੇ ਨੂੰ ਅਗਰ ਜ਼ਰੂਰਤ ਆ ਕੋਈ ਵੀਕ ਬੱਚੇ ਤੋਂ ਲੋਗ ਹੈ ਜਾਂ ਕੋਈ ਬੱਚੇ ਹੈ ਗਰੀਬ ਹੈ ਉਹਨਾਂ ਦੀ ਜ਼ਰੂਰਤਾਂ ਪੂਰੀਆਂ ਕੀਤੀ ਆ ਸਕਣੇ ਛੋਟੇ ਲੈਵਲ ਤੋਂ ਕੰਮ ਸ਼ੁਰੂ ਕਰਾਂਗੇ ਜਿਆਦਾ ਵੱਡੀਆਂ ਛਲਾਂਗਾ ਮਾਰਨ ਦੀ ਵਾਲੇ ਕੋਸ਼ਿਸ਼ ਨਹੀਂ ਕਰਾਂਗੇ ਔਰ ਮੇਨ ਸਾਡਾ ਮੋਟਿਵ ਹੈਗਾ ਕੰਮ ਕਰਨ ਦਾ ਕਿਸੇ ਤਰ੍ਹਾਂ ਦੀ ਸ਼ੋਹਰਤ ਵਾਸਤੇ ਕੰਮ ਨਹੀਂ ਕਰ ਰਹੇ ਸਿਰਫ ਸੇਵਾ ਵਾਸਤੇ ਕਰ ਰਹੇ ਹਾਂ ਪਟ ਕੰਮ ਤੁਹਾਨੂੰ ਜਦੋਂ ਨਜ਼ਰ ਆਣਗੇ ਤੁਸੀਂ ਆਪੇ ਦੇਖੋਗੇ ਕਿ ਕੁਝ ਕਰ ਰਹੇ ਆ। ਸੋ ਕਹਿੰਦੇ ਨੇ ਕਿ 1 2 3 4 5 ਤੁਹਾਡੀ ਸ਼ੁਰੂਆਤ ਜਿਹੜੀ 1 2 3 4 5 ਤੋਂ ਨੇ 31 ਮੈਮਰੀ ਤੋਂ ਜਿਹੜੀ ਸ਼ੁਰੂਆਤ ਹੋ ਚੁੱਕੀ ਆ। ਤੇ ਕਿੰਨੀ ਕੀ ਕਿਰਪਾ ਰੋਗੀ ਤੇ ਕਿੰਨਾ ਕੁ ਸਹਿਯੋਗ ਹੈ ਪਰਿਵਾਰਾਂ ਦਾ ਕਹਿੰਦੇ ਪਰਿਵਾਰ ਨਾਲ ਹੋਵੇ ਤਾਂ ਫੇਰੀ ਸੇਵਾ ਹੁੰਦੀ ਹੈ। 31 ਮੈਂਬਰ ਸਾਡਾ 1 ਹੀ ਹੈ ਸਮਝੋ ਸਾਰੇ 1 ਹੀ ਹੈਗੇ ਆ ਇੱਕ ਤੋਂ ਹੀ ਸਟਾਰਟ ਹੋਇਆ ਔਰ 1 ਹੀ ਰਹਿਣਾ ਚਾਹੇ 31 ਦੇ 3100 ਵੀ ਹੋ ਜਾਣ ਤਾਂ ਵੀ 1 ਹੀ ਰਹਿਣਾ ਜੀ ਆ ਇੱਕ ਆ ਬੋ ਆ ਚਾਰ ਆ ਇਹ ਟੋਪ ਤੇ ਆ ਸਭ ਤੋਂ ਲਾਸਟ ਤੇ ਆ ਸਾਰੇ 1 ਆ ਔਰ 1 ਹੀ ਰਹਿਣੇ ਆ ਉਹ ਚੀਜ਼ ਦੀ ਨਾ ਸੋਚ ਰੱਖੋ ਨਾ ਸਾਡੇ ਦੀ ਸੋਚ ਹੈਗੀ ਹੈ ਕਿ ਅਸੀਂ ਅਲੱਗ-ਅਲੱਗ ਹੈਗੇ ਆ ਅਸੀਂ 1 ਹੀ ਹੈਗੇ ਆ ਬਟਾਲਾ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਹੋ ਫਿਰ ਅੱਜ ਸ਼ੁਰੂਆਤ ਕੀਤੀ ਹੈ ਬਟਾਲਾ ਵਾਸੀਆਂ ਤੋਂ ਅਸੀਂ ਇਸ ਰੋਗ ਸਹਿਯੋਗ ਮੰਗਾਂਗੇ ਕਿ ਸਾਰੇ ਸਾਡੇ ਨਾਲ ਜੁੜਨ ਸਹਾਇਕ ਦੇਣ ਜਿਸ ਤਰ੍ਹਾਂ ਵੀ ਦੇ ਸਕਦੇ ਕੋਈ ਅਗਰ ਵੋਲੰਟੇਰੀ ਹੈਲਪ ਕਰ ਸਕਦਾ ਹੈ ਕੋਈ ਮਨੀ ਵਾਈਜ਼ ਹੈਲਪ ਕਰ ਸਕਦਾ ਹੈ ਕੋਈ ਕਿਸੇ ਤਰੀਕੇ ਵੀ ਜਿਹੜੇ ਵੀ ਕੋਈ ਅਗਰ ਕੋਈ ਕੰਮ ਵੀ ਲੈ ਕੇ ਆਏਗਾ ਸਾਡੇ ਲਈ ਅਸੀਂ ਉਹ ਵੀ ਅਗਰ ਕਰਨ ਦੀ ਸਮਰੱਥਾ ਰੱਖਦੇ ਹਾਂ ਉਹ ਜਰੂਰ ਕਰਾਂਗੇ ਸੋ ਗੱਲਬਾਤ ਕੀਤੀ ਹੈ ਪਾ ਹੋਰ ਵੀ ਇੱਥੇ ਮੈਂਬਰ ਮੌਜੂਦ ਨੇ ਕੀ ਉਹਨਾਂ ਦਾ ਕਹਿਣਾ ਹੈ ਗੱਲਬਾਤ ਕਰਦੇ ਆ ਸੋ ਜੈ ਮਾਤਾ ਜੀ ਜੈ ਮਾਤਾ ਜੀ ਕੀ ਨਾਮ ਦੇ ਸੰਜੀਵ अरोड़ा ਜੀ अरोड़ा ਸਾਹਿਬ ਫਿਰ ਪਹਿਲੇ ਨੰਬਰ ਤੇ ਬਹੁਤ ਮੁਬਾਰਕਾ ਜੀ ਅੱਜ ਬੰਤਨ ਬੰਦਾਂ ਵੈਲਫਰ ਸੁਸਾਇਟੀ ਜਿਹੜਾ ਦਾ ਆਗਾਜ਼ ਹੋਇਆ ਹੈ ਕੀ ਕਹਿਣਾ ਚਾਹੁੰਦੇ ਥੈਂਕ ਯੂ ਜੀ ਬੰਦਨ ਸਾਡੀ ਸੋਚ ਸੀ ਵੀ ਅਸੀਂ ਚੰਗਾਇ ਦੀ ਸਰਪੰਚੀ ਦੇ ਵਿੱਚ ਇੱਕ ਜਿਹੜੇ ਨੀਡੀ ਪਰਸਨ ਨੇ ਆਪਾਂ ਉਹਨਾਂ ਨਾਲ ਜੁੜੀਏ ਉਹਨਾਂ ਦੀ ਜੁੜੀਆਂ ਛੁੜੀਆਂ ਜੋ ਆਪਾਂ ਉਹਨਾਂ ਨੂੰ ਹੈਲਪ ਕਰ ਸਕਦੇ ਹਾਂ ਕਰ ਪਾਈਏ ਵੀ ਇੱਕ ਕੋਸ਼ਿਸ਼ ਸ਼ੁਰੂ ਸ਼ੁਰੂਆਤ ਕੀਤੀ ਕੋਸ਼ਿਸ਼ ਦੀ ਪਰਮਾਤਮਾ ਮਾਤਾ ਰਾਣੀ ਕਿਰਪਾ ਕਰੇ ਅਸੀਂ ਇਹਦੇ ਉੱਤੇ ਇਸ ਲੇਨ ਦੇ ਉੱਤੇ ਬੜੇ ਹੀ ਵਧੀਆ ਤਰੀਕੇ ਨਾਲ ਲੋਕਾਂ ਦੀ ਮਦਦ ਕਰਦੇ ਅੱਗੇ ਵਧੀਏ ਬਸ ਇਹਦਾ ਇਨਾ ਕੀ ਮਾਂ ਮਾਈ ਅਗੇ ਅਰਦਾਸ ਹੈ ਵੀ ਸੋ ਗੱਲਬਾਤ ਕੀਤੀ ਉਹਨਾਂ ਨੇ ਕਿ ਮਾਗਰਾਨੇ ਦੀ ਕਿਰਪਾ ਦੇ ਨਾਲ ਆਪਾਂ ਅਰਦਾਸ ਕਰਕੇ ਸ਼ੁਰੂਆਤ ਕਰ ਦਿੱਤੀ ਆਪਾਂ ਗੱਲਬਾਤ ਕਰਦੇ ਹਾਂ ਹੋਰ ਵੀ ਇੱਥੇ ਮੌਜੂਦ ਨੇ ਮੈਂਬਰ ਸੋ ਨਮਸਕਾਰ ਭਾਜੀ ਨਮਸਕਾਰ ਜੀ ਕੀ ਨਾਮ ਦੇ ਮੇਰਾ ਪ੍ਰਵੇਸ਼ ਨਿਕੂ ਰਿੰਕੂ ਜੀ ਬਹੁਤ ਬਹੁਤ ਮੁਬਾਰਕਾਂ ਜੀ ਅੱਜ ਜਿਹੜੀ ਪੰਤਨ ਵੈਲਫੇਅਰ ਸੁਸਾਇਟੀ ਰਜਿਸਟਰਡ ਬਟਾਲਾ ਤੋਂ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਕੀ ਕਹਿਣਾ ਚਾਹੁੰਦੇ ਹੋ ਭਾਜੀ ਆਪਾਂ ਇਹ ਸੁਸਾਇਟੀ ਬਣਾਈ ਹੈ ਸਿਰਫ ਕਿਸੇ ਦੇ ਕੰਮ ਆਉਣ ਵਾਸਤੇ ਸਾਡੀ ਵੱਤ ਤੋਂ ਵੱਤ ਕੋਸ਼ਿਸ਼ ਹੈ ਇਹ ਹੋਏਗੀ ਕਿ ਆਪਾਂ ਕਿਸੇ ਦੀ ਗਰੀਬ ਦੀ ਕਿਸੇ ਨੀਡੀ ਦੀ ਲੋੜ ਪੂਰੀ ਕਰ ਸਕੀਏ ਮਦਦ ਕਰ ਸਕੀਏ ਸਾਡਾ ਆਪਣਾ ਐਨ ਜੀਓ ਬਣਾਉਣ ਦਾ ਇਹ ਹੀ ਮੇਨ ਮੋਟਿਵ ਹੈ ਤੇ ਆਪਾਂ ਕੋਸ਼ਿਸ਼ ਕਰਾਂਗੇ ਕਿ ਆਪਾਂ ਇੱਥੇ ਖਰੇ ਉੱਤਰੀਏ ਸੋ ਕਹਿੰਦੇ ਨੇ ਕਿ ਬੰਧਨ ਬੰਧਨ ਇੱਕ ਬੜਾ ਮਜ਼ਬੂਤ ਜਿਹੜਾ ਰਿਸ਼ਤਾ ਹੁੰਦਾ ਹੈ ਤੇ ਤੁਹਾਡੇ ਵੱਲੋਂ ਵੀ ਜਿਹੜੀ ਸ਼ੁਰੂਆਤ ਕੀਤੀ ਗਈ ਅੱਜ ਬੰਧਨ ਦੇ ਨਾਮ ਤੇ ਸ਼ੁਰੂਆਤ ਕੀਤੀ ਗਈ ਹੈ ਕੀ ਕਹਿਣਾ ਚਾਹੁੰਦੇ ਹੋ ਬੜਾ ਮਜ਼ਬੂਤ ਪੱਕਾ ਰਿਸ਼ਤਾ ਹੁੰਦਾ ਬੰਧਨ ਦੇਖੋ ਜੀ ਅਸੀਂ 31 ਨੰਬਰ ਆ ਅਸੀਂ ਬੰਦਨ ਦਾ ਨਾਮ ਸਾਰੇ ਮੈਂਬਰਾਂ ਨੇ ਬਹਿ ਕੇ ਸੋਚਿਆ ਕਿ ਅਸੀਂ ਕੋਈ ਅੱਛਾ ਜਿਹਾ ਨਾਮ ਦੇ ਸਕੀਏ ਆਪਣੀ ਐਨਜੀਓ ਨੂੰ ਤੇ ਸਾਰਿਆਂ ਦੀ ਸਲਾਹ ਨਾਲ ਹੀ ਇਹ ਬੰਦਨ ਨਾਮ ਸੁਜੈਸਟ ਸਾਨੂੰ ਕੀਤਾ ਗਿਆ ਤੇ ਆਪਾਂ ਬੰਦਨ ਦੀ ਨੀਂਵ ਰੱਖਤੀ। ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਕਿ ਬੰਦਨ ਇੱਕ ਤਸਵੀਰ ਤੁਹਾਨੂੰ ਦਿਖਾ ਦਾਂਗੇ ਉੱਧਰ ਵੋਟ ਲੱਗਿਆ ਹੋਇਆ ਬੰਦਨ ਵੈਲਫਰ ਸੁਸਾਇਟੀ ਰਜਿਸਟਰ ਕਹਿੰਦੇ ਨੇ ਕਿ ਸਾਰਿਆਂ ਦੇ ਸੁਝਾਅ ਦੇ ਨਾਲ ਹੀ ਇੱਕ ਬੰਦਨ ਕਹਿੰਦੇ ਨੇ ਕਿ ਰੱਖਿਆ ਬੰਦਨ ਤੇ ਕਿਆ ਦੇ ਦੋ ਵੀ ਵਿੱਤਰ ਤਿਹਾੜ ਮਨਾਇਆ ਜਾਂਦਾ ਹੈ ਭੈਣ ਭਾਈ ਦਾ ਉਹਨੂੰ ਉਸ ਨਾਮ ਨੂੰ ਜਿਹੜਾ ਇਹ ਵੈਲਫੇਅਰ ਸੁਸਾਇਟੀ ਬਣਾਇਆ ਗਿਆ ਹੈ ਬਟਾਲਾ ਦੇ ਵਿੱਚ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਔਰ ਚੰਗੇ ਪਰਿਵਾਰ ਨੇ ਲੋਕਾਂ ਦੀ ਸੇਵਾ ਕਰਨ ਵਾਸਤੇ ਅੱਗੇ ਆਏ ਨੇ 31 ਮੈਂਬਰਾਂ ਤੋਂ ਸਟਾਰਟ ਕੀਤਾ ਹੈ ਤੇ ਬੜਾ ਵਧੀਆ ਕਾਰਜਾ ਕੀਤਾ ਲੋਕਾਂ ਦੀ ਸੇਵਾ ਕਰਨ ਵਾਸਤੇ ਉਹਨਾਂ ਨੇ ਇੱਕ ਬੇਨਤੀ ਕੀਤੀ ਬਟਾਲਾ ਵਾਸੀ ਵੀ ਤੁਹਾਡੇ ਨਾਲ ਸਹਿਯੋਗ ਦੇਣ ਜੇ ਕੋਈ ਗਰੀਬ ਪਰਿਵਾਰ ਲੋੜਵੰਦ ਪਰਿਵਾਰ ਆ ਤੁਹਾਨੂੰ ਆਣ ਕੇ ਦੱਸਣ ਜਾਂ ਆਪਾਂ ਉਹਨਾਂ ਦੀ ਹਲਪ ਕਰੀਏ ਸੋ ਵੀਡੀਓ ਨੂੰ ਮਤਲਬ ਸ਼ੇਅਰ ਕਰਿਓ ਕੈਮਰਾ ਪਾਸਟਰ ਪਵਨ ਅਗਰਵਾਲ ਸਾਹਿਬ ਲੱਕੀ ਰਾਜੂ ਪਟਾੜਾ